ਦੇਖੋ ਜੀ ED ਨੇ ਕੋਰਟ ਨੂੰ ਦੱਸਿਆ ਕਿ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਉਹ ਜੇਲ੍ਹ ਦੇ ਵਿੱਚ ਜਾਣ ਬੁੱਝ ਕੇ ਅੰਬ ਪੂੜੀਆਂ ਇਹ ਜਿਹੀਆਂ ਚੀਜ਼ਾਂ ਖਾਰੇ ਨੇ ਕਿਉਂਕਿ ਡਾਇਬੀਟਿਕ ਨੇ ਤੇ ਉਹ ਚਾਹੁੰਦੇ ਨੇ ਕਿ ਉਹਨਾਂ ਦਾ ਸ਼ੂਗਰ ਲੈਵਲ ਵਧੇ ਤੇ ਕੋਰਟ ਉਹਨਾਂ ਨੂੰ ਮੈਡੀਕਲ ਬੇਲ ਦੇਣ ਲਈ ਮਜਬੂਰ ਹੋਵੇ ਇਹ ਕੀ ਮਜ਼ਾਕ ਹੈ ਥੋੜੇ ਦਿਨ ਪਹਿਲਾਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇੱਕ ਰੋਡ ਸ਼ੋਅ 'ਚ ਰੋਣ ਲੱਗ ਗਏ ਅਕਿ ਜੀ ਅਰਵਿੰਦ ਕੇਜਰੀਵਾਲ ਨਾਲ ਅਤਵਾਦੀਆਂ ਵਾਲਾ ਸਲੂਕ ਹੋ ਰਿਹਾ ਜੇਲ੍ਹ 'ਚ ਕੀ ਲੋਕਾਂ ਨੂੰ ਨਹੀਂ ਪਤਾ ਕਿ ਜਿਹੜੀ ਤਿਹਾੜ ਜੇਲ ਹੈ ਉਹ ਦਿੱਲੀ ਸਰਕਾਰ ਦਾ ਅਰਵਿੰਦ ਕੇਜਰੀਵਾਲ ਦੀ ਸਰਕਾਰ ਦਾ ਵਿਭਾਗ ਹੈ ਉਹ ਤਾਂ ਅੰਦਰ ਰਾਜਾ ਵਾਂਗੂ ਰਹਿ ਰਹੇ ਆਂ ਬਖਾਰੇ ਨੇ ਔਰ ਲੋਕਾਂ ਨੇ ਕੀ ਸਤਿੰਦਰ ਜੈਨ ਦੀ ਵੀਡੀਓ ਨਹੀਂ ਦੇਖੀ ਜਿਹੜੇ ਲੰਬੇ ਪੈ ਕੇ ਅੰਦਰ ਮਾਲਸ਼ਾਂ ਕਰਾ ਰਹੇ ਸੀ ਸੋ ਇਥੋਂ ਸਪਸ਼ਟ ਹੈ ਕਿ ਉਹ ਤਾਂ ਆਮ ਆਦਮੀ ਪਾਰਟੀ ਦੀ ਆਪਣੀ ਰਾਜਧਾਨੀ ਹੈ ਤਿਹਾੜ ਜੇਲ ਉੱਥੇ ਤਾਂ ਉਹਨਾਂ ਦੀ ਹਕੂਮਤ ਚੱਲਦੀ ਸੋ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਬੇਨਤੀ ਕਰਦਾ ਕਿ ਦੇਸ਼ ਦੀ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਹੈ ਕਿ ਤੁਸੀਂ 338 ਕਰੋੜ ਦਾ ਘਪਲਾ ਕੀਤਾ ਸੋ ਸੁਪਰੀਮ ਕੋਰਟ ਦਾ ਸਨਮਾਨ ਕਰੋ ਇਹ ਉਹੀ ਸੁਪਰੀਮ ਕੋਰਟ ਹੈ ਜਿਹਨੂੰ ਤੁਸੀਂ ਕਹਿੰਦੇ